ਡਾਕਟਰ ਰਸ਼ਪਾਲ ਹੈ।
ਕਿਹੜੇ ਅਹੁਦੇ ਤੇ ਹੋ?
ਮੈਡੀਕਲ ਅਫਸਰ।
ਕੀ ਮਾਮਲਾ ਸੀਗਾ ਜਿੱਥੇ ਇੱਕ ਜੂਸ ਦੀ ਦੁਕਾਨ ਲੱਗੀ ਹੋਈ ਸੀ, ਉਸਦੇ ਵੱਲੋਂ ਕੀ ਕੀ ਬਰਾਮਦ ਹੋਇਆ, ਕੀ ਮਾਮਲਾ?
ਐਕਚੁਅਲੀ ਇੱਥੇ ਸਾਡਾ ਮੈਡੀਕਲ ਕੈਂਪ ਲੱਗਾ ਸੀਗਾ ਤੇ ਮੈਡੀਕਲ ਕੈਂਪ ਦੇ ਦੌਰਾਨ ਜਦੋਂ ਅਸੀਂ ਦੇਖਿਆ ਵੀ ਇਹ ਬੰਦਾ ਕੁਝ ਪ੍ਰੋਡਕਟ ਪਾ ਕੇ ਜੂਸ ਬਣਾ ਰਿਹਾ ਹੈਗਾ ਵਾ, ਤੇ ਉਹਦੀ ਰਿਗਾਰਡਿੰਗ ਅਸੀਂ ਆਪਣੀ ਟੀਮ ਨੇ ਅਲਰਟ ਕੀਤਾ ਤੇ ਨਾਲ ਦੀ ਨਾਲ ਹੀ ਸੈਂਪਲ ਲਿਆ ਗਿਆ, ਜੋ ਕਿ ਉਹਦਾ ਸੈਂਪਲ ਲੈ ਲਿੱਤਾ ਗਿਆ ਵਾ ਤੇ ਉਹਦੇ ਰਿਪੋਰਟ ਦੇ ਪੋਜ਼ੀਟਿਵ ਪਾਈ ਗਈ ਆ ਤੇ ਬਾਕੀ ਅਸੀਂ ਆਪਣੇ ਉੱਚ ਅਧਿਕਾਰੀਆਂ ਨੂੰ ਦੱਸਤਾ ਹੈਗਾ ਤੇ ਜੋ ਇਹਦੀ ਬਣਦੀ ਕਾਰਵਾਈ ਉਹ ਕੀਤੀ ਜਾਏਗੀ।
ਕਿੰਨਾ ਕੁ ਜੂਸ ਤਿਆਰ ਕੀਤਾ ਜਾ ਰਿਹਾ ਸੀਗਾ, ਕਿੰਨਾ ਕੁ ਰੰਗ ਸੀਗਾ ਜਿਹੜਾ ਪਾਇਆ ਜਾ ਰਿਹਾ?
ਰੰਗ ਕੁਆਂਟੀਟੀ ਮੇਰੇ ਖਿਆਲ ਨਾਲ 1 ਲੀਟਰ ਦੇ ਨੀਅਰ ਅਬਾਊਟ ਹੋਊਗਾ ਅਪਰੋਕਸੀਮੇਟਲੀ, ਠੀਕ ਹੈ ਜੀ। ਤੇ ਜੂਸ ਇਹਦੇ ਕੋਲ ਸੀਗਾ ਦੋ ਤਿੰਨ ਜੱਗ ਇੰਨੇ ਹੋਣਗੇ ਮੋਸਟਲੀ।
ਕਿੰਨਾ ਕੁ ਨੁਕਸਾਨਦਾਈ ਹੈ ਉਹ ਜੇ ਜੂਸ ਦੇ ਵਿੱਚ ਮਿਲਾ ਦਿੱਤਾ ਜਾਂਦਾ ਤਾਂ?
ਦੇਖੋ ਜੀ, ਕੋਈ ਵੀ ਚੀਜ਼ ਆਪਾਂ ਬਾਡੀ ਦੇ ਉਲਟ ਖਾਂਦੇ ਹੈਗੇ, ਨੁਕਸਾਨਦਾਈ ਤਾਂ ਹੈਗੀ ਹੈਗੀ ਹੈ ਨਾ, ਤੇ ਜਿਹੜੀ ਆਪਣੀ ਬਾਡੀ ਨੂੰ ਐਕਸੈਪਟ ਨਹੀਂ ਕਰ ਪਾਉਂਦੀ ਹੈਗੀ, ਵਧੀਆ ਨਹੀਂ ਹੈਗੀ, ਉਹਦਾ ਨੁਕਸਾਨ ਉਹਨੇ ਸਾਈਡ ਇਫੈਕਟ ਤਾਂ ਹੋਣੇ ਹੀ ਹੋਣੇ ਹੈਗੇ ਆ।
ਕਿਹੜੀ ਕਾਰਵਾਈ ਜਿਹੜੀ ਹੈ, ਕਾਨੂੰਨੀ ਕਾਰਵਾਈ ਜਿਹੜੀ ਕੀਤੀ?
ਉਹ ਐਕਚੁਅਲੀ ਅਸੀਂ ਆਪਣੇ ਉੱਚ ਅਧਿਕਾਰੀ ਨੂੰ ਦੱਸਤਾ ਹੈਗਾ ਵਾ ਤੇ ਸੈਂਪਲ ਵੀ ਲੈ ਲਿਆ ਗਿਆ ਹੈ, ਵੈਨ ਤੁਹਾਡੇ ਸਾਹਮਣੇ ਹੀ ਹੈ ਨਾ, ਤੇ ਜੋ ਹੋਊਗਾ ਉਹਦੇ ਬਣਦੀ ਕਾਰਵਾਈ ਕੀਤੀ ਜਾਊਗੀ।
ਇਹ ਸਟਰੀਟ ਵੈਂਡਰ ਨੇ, ਇਹਨਾਂ ਦੇ ਵੱਲੋਂ ਕੋਈ ਲਾਇਸੈਂਸ ਤਾਂ ਹੁੰਦਾ ਨਹੀਂ, ਕੋਈ ਫੌਰੀ ਤੌਰ ਤੇ ਕਾਰਵਾਈ ਹੋ ਸਕਦੀ ਹੈ?
ਹਾਂ, ਹੋਊਗੀ ਜੀ।
ਦੇਖਣ ਚ ਆਇਆ ਵੀ ਸ਼ਹਿਰ 'ਚ ਕਈ ਜੂਸ ਦੀਆਂ ਹੋਰ ਜਿਹੜੀਆਂ ਦੁਕਾਨਾਂ ਵੀ ਕਰਦੇ ਨੇ, ਉਹ ਵੀ ਇਸ ਤਰ੍ਹਾਂ ਦਾ ਕੈਮੀਕਲ ਵਰਤਦੇ ਨੇ। ਕੀ ਹੈਲਥ ਡਿਪਾਰਟਮੈਂਟ ਉਹਨਾਂ ਦੀ ਵੀ ਚੈਕਿੰਗ?
ਸਾਡਾ ਹੈਲਥ ਡਿਪਾਰਟਮੈਂਟ ਐਕਚੁਅਲੀ ਚੈਕਿੰਗ ਕਰਦਾ ਰਿਹਾ ਰੂਟੀਨ ਦੇ ਵਿੱਚ ਵੀ ਤੇ ਹੁੰਦੀਆਂ ਵੀ ਰਹਿਣਗੀਆਂ, ਤੇ ਜਿਹੜਾ ਇੱਦਾਂ ਦਾ ਸਾਨੂੰ ਪਾਇਆ ਗਿਆ ਉਹ 'ਤੇ ਬਣਦੀ ਕਾਰਵਾਈ ਤਾਂ ਹੋਏਗੀ ਹੋਏਗੀ।
ਕਿਉਂਕਿ ਆਮ ਤੌਰ ਤੇ ਦੇਖਣ ਚ ਆਇਆ ਵੀ ਜ਼ਿਆਦਾਤਰ ਫਰੂਟ ਜੂਸ ਵਾਲੇ ਉਹ ਪਹਿਲੇ ਫਰੂਟ ਕੱਟ ਕੇ ਰੱਖਦੇ, ਕੀ ਇਹ ਵਾਜਬ ਹੈ?
ਨਹੀਂ।
ਤੇ ਅਜਿਹੀ ਚੈਕਿੰਗ ਕੋਈ ਤੁਹਾਡੇ ਵੱਲੋਂ ਜਾਂ ਤੁਹਾਡੇ ਜਿਹੜੇ ਫੂਡ ਸੇਫਟੀ ਵੈਨ ਆ ਉਹਨਾਂ ਵੱਲੋਂ ਕੀਤੀ ਜਾਏਗੀ?
ਹਾਂਜੀ, ਸਮੇਂ ਚੈਕਿੰਗ ਚੱਲਦੀ ਵੀ ਰਹਿੰਦੀ, ਹਾਂ।
ਇੱਥੇ ਸਮੇਂ-ਸਮੇਂ 'ਤੇ ਚੈਕਿੰਗ ਚੱਲਦੀਆਂ ਰਹਿੰਦੀਆਂ ਵਾ। ਹਾਂਜੀ, ਜਿਹੜੀ ਸਿਹਤ ਵਿਭਾਗ ਦੀਆਂ ਟੀਮਾਂ ਵਾ ਉਹ ਪਹੁੰਚਦੀਆਂ ਵਾ ਸਮੇਂ 'ਤੇ। ਜਿਹੜੇ ਪਹਿਲਾਂ ਤੋਂ ਕੱਟੇ ਹੋਏ ਫਰੂਟ ਨੇ ਜਾਂ ਜਿਹੜੇ ਸ਼ੇਕ ਬਣਾਏ ਆ, ਉਹ ਡਿਸਕਾਰਡ ਕਰਵਾਏ ਜਾਂਦੇ ਆ। ਤਾਂ ਲੋਕਾਂ ਨੂੰ ਇਹ ਐਡਵਾਈਜ਼ਰੀ ਜਾਰੀ ਕੀਤੀ ਜਾਂਦੀ ਹੈ ਕਿ ਜਿਹੜੇ ਪਹਿਲਾਂ ਤੋਂ ਕੱਟੇ ਫਰੂਟ ਨੇ, ਪਹਿਲਾਂ ਤੋਂ ਬਣਿਆ ਸ਼ੇਕ ਹੈ, ਉਹ ਨਾ ਪੀਤਾ ਜਾਵੇ ਤਾਂ ਕਿ ਆਪਣੀ ਸਿਹਤ ਨਾਲ ਖਿਲਵਾੜ ਨਾ ਹੋਵੇ।
ਜਿਵੇਂ ਤੁਸੀਂ ਦੇਖ ਰਹੇ ਹੋ ਵੀ ਆਸੇ-ਪਾਸੇ ਕਾਫੀ ਰੇਹੜੀਆਂ ਲੱਗੀਆਂ, ਫਰੂਟ ਦੀਆਂ ਲੱਗੀਆਂ ਹੋਈਆਂ ਨੇ ਤੇ ਆਹ ਮਰੂੰਡਾ ਵਗੈਰਾ ਦੀ ਲੱਗੀਆਂ ਹੋਈਆਂ ਨੇ। ਇੱਥੇ ਇੱਕ ਰੇਹੜੀ ਲੱਗੀ ਹੋਈ ਸੀ ਸਵੇਰ ਦੀ ਜੂਸ ਵਾਲੀ, ਜਿਹੜਾ ਕਿ ਆਪਾਂ ਕਿੰਨੂਆਂ ਦਾ ਜੂਸ ਤਿਆਰ ਕਰਦੇ ਆ। ਮੈਂ ਗੱਡੀ 'ਚ, ਆਪਣੀ ਸਰਕਾਰੀ ਗੱਡੀ 'ਚ ਬੈਠਾ ਥੋੜਾ ਚੋਰ ਨਿਗਾਹ ਨਾਲ ਦੇਖ ਰਿਹਾ ਸੀ। ਜਿਹੜਾ ਇਹਨੇ ਆਪਣੀ ਦੁਕਾਨ ਵਾਸਤੇ ਦੋ ਜਿਹੜੇ ਡੈਸਕ ਲਿਆਂਦੇ ਸੀ, ਬੈਂਚ ਟੈਂਟ ਹਾਊਸ ਤੋਂ ਲਿਆ ਕੇ, ਉਹਦੇ ਆੜ ਵਿੱਚ ਛੁਪਾ ਕੇ ਇੱਕ ਡਰਮ ਸੀਗਾ। ਇਹ ਡਰਮ ਦੇ ਵਿੱਚ ਨਾ ਹਰ 5-7 ਮਿੰਟ ਬਾਅਦ ਇੱਕ ਛਿੜਕਣ ਵਾਲਾ ਪਾਊਡਰ, ਜਿਹੜਾ ਕਿ ਕਾਗਜ਼ ਦੇ ਵਿੱਚ ਸੀਗਾ, ਕੋਈ ਸੰਤਰੀ ਰੰਗ ਦਾ ਹੋਊਗਾ, ਉਹ ਪਾਊਡਰ ਛਿੜਕਾ ਕੇ ਪਾਣੀ ਪਾ ਕੇ ਰੰਗ ਤਿਆਰ ਕਰਦਾ ਸੀਗਾ। ਜਿਸ ਤਰ੍ਹਾਂ ਹੁਣ ਚਾਰ ਪੰਜ ਲੇਡੀਜ਼ ਆ ਗਈਆਂ ਪਿੰਡ ਦੀਆਂ, ਇਹਨੇ ਫਟਾਫਟ ਦੋ ਜਾਂ ਤਿੰਨ ਕਿੰਨੂਆਂ ਦੇ ਵਿੱਚ ਹੀ ਚਾਰ ਗਲਾਸ ਹਾਰ ਦੇਣੇ ਆ, ਠੀਕ ਹੈ ਜੀ। ਤੇ ਮੈਨੂੰ ਸ਼ੱਕ ਪਿਆ, ਮੈਂ ਨੇੜੇ ਗਿਆ ਤਾਂ ਉਹੀ ਗੱਲ ਹੋਈ ਵੀ ਉਹ ਡਰਮ ਦੇ ਵਿੱਚ ਪਾਣੀ ਦੇ ਵਿੱਚ ਉਹ ਰੰਗ ਘੋਲਿਆ ਹੋਇਆ ਤੇ ਨਾਲ ਹੀ ਇਹਨੇ ਪੁੜੀ ਲਕੋਈ ਹੋਈ, ਉਹ ਰੰਗ ਵਾਲੀ ਪੁੜੀ ਆ, ਰੰਗ ਵਾਲੀ ਪੁੜੀ ਤੇ ਉਹ ਘੋਲਿਆ ਹੋਇਆ ਪਾਣੀ। ਮੈਂ ਹੈਲਥ ਵਾਲਿਆਂ ਦੇ ਹੈਂਡਓਵਰ ਕਰਤਾ ਜੀ। ਹੈਲਥ ਵਾਲਿਆਂ ਨੇ ਉਸੇ ਟਾਈਮ ਲੈਬੋਰਟਰੀ ਬੁਲਾ ਲਈ FSI ਵਾਲੀ, ਠੀਕ ਹੈ ਜੀ। ਤੇ ਇਸ ਕਰਕੇ ਇਹ ਤਾਂ ਜ਼ਹਿਰ ਵੇਚ ਰਿਹਾ ਲੋਕਾਂ ਨੂੰ ਦਿਨ ਦੇ ਵਿੱਚ ਹੀ। ਹੁਣ ਪੇਂਡੂ ਲੇਡੀਜ਼ ਨੂੰ ਕੀ ਪਤਾ ਜੀ, ਚਾਰ ਗਲਾਸ ਇਹਨੇ ਤਿਆਰ ਕਰਤੇ ਦੋ ਕਿੰਨੂਆਂ ਚੋਂ ਹੀ। ਤੇ ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਜਿਹੜਾ ਇਹ ਬਹੁਤ ਹੀ ਲੋ ਸਟੈਂਡਰਡ ਦਾ ਰੰਗ ਹੁੰਦਾ, ਜਿਹੜਾ ਲੋ ਸਟੈਂਡਰਡ ਦਾ, ਜੇ ਲੇਡੀ ਜਿਹੜੀ ਹੈ ਗਰਭਵਤੀ ਔਰਤ ਪੀ ਲਵੇ ਤਾਂ ਬਹੁਤ ਨੁਕਸਾਨਦਾਇਕ ਹੈ ਇਹਦੇ ਨਾਲ। ਤੇ ਸ਼ਰੇਆਮ ਗੁਰਦੁਆਰਾ ਸਾਹਿਬ ਦੇ ਆਪੋਜ਼ਿਟ ਵੇਚ ਰਿਹਾ ਇਹ। ਤੇ ਮੈਂ ਆਪਣਾ ਫਰਜ਼ ਸਮਝਿਆ, ਹੈਲਥ ਵਾਲੇ ਸੱਦ ਲਏ ਤੇ ਨਾਲ ਹੀ ਜਿਹੜੀ ਆਹ ਆਪਣੀ ਮੋਬਾਈਲ ਲੈਬੋਰਟਰੀ ਸੱਦ ਲਈ, ਠੀਕ ਆ ਜੀ। ਹੁਣ ਮੋਬਾਈਲ ਲੈਬੋਰਟਰੀ ਵਾਲੇ ਸਾਨੂੰ ਰਿਜ਼ਲਟ ਦੱਸਣਗੇ ਇਹਦਾ ਤੇ ਇਹਦੇ ਖਿਲਾਫ ਹੈਲਥ ਡਿਪਾਰਟਮੈਂਟ ਕਾਰਵਾਈ ਕਰੇਗਾ।
ਗ੍ਰਿਫਤਾਰ ਕਰ ਲਿਆ ਹੋਇਆ ਬੰਦਾ ਜੀ?
ਇਹ ਹੈਲਥ ਡਿਪਾਰਟਮੈਂਟ ਨੇ ਕਾਰਵਾਈ ਕਰਨੀ ਹੈ ਸਾਰੀ, ਠੀਕ ਆ ਜੀ। ਹੈਲਥ ਡਿਪਾਰਟਮੈਂਟ ਇਹਦਾ ਚਲਾਨ ਕਰੇ, ਉਹ ਜਿਹੜਾ ਸੈਂਪਲ ਦੇ ਵਿੱਚ ਜੋ ਕੁਝ ਵੀ ਆਉਂਦਾ ਆ, ਜੋ ਵੀ ਕੰਟੈਂਟ ਆਉਂਦੇ ਨੇ, ਉਹਦੇ ਮੁਤਾਬਕ ਇਹਦਾ ਚਲਾਨ ਹੋਊਗਾ ਤੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ ਤੇ ਉਹ ਹੋਣੀ ਚਾਹੀਦੀ ਹੈ।